ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Talk with Honey channel ਦੇ ਵਿੱਚ। ਅੱਜ ਜਿਹੜਾ ਪੰਜਾਬ ਦਾ ਸਭ ਤੋਂ ਭਖਦਾ ਮਸਲਾ ਚੱਲ ਰਿਹਾ ਆ, ਤਿੰਨ ਸੌ ਅਠਾਈ ਸਰੂਪ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਚੋਰੀ ਹੋਏ ਸੀ, ਉਹਦੇ ਕੇਸ ਦੇ ਵਿੱਚ ਜਿਹੜੇ ਉੱਥੇ ਸੀਏ ਰਹੇ ਆ ਸਤਿੰਦਰ ਸਿੰਘ ਕੋਹਲੀ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਆ ਦੋ ਦਿਨ ਪਹਿਲੋਂ। ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ ਰਿਟਾਇਰਡ ਐਸਡੀਓ ਸਰਦਾਰ ਸੁਖਦੀਪ ਸਿੰਘ ਜੀ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰ, ਜਿਹੜਾ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੋਰੀ ਹੋਏ ਸੀ, ਉਹ ਮਾਮਲਾ ਬਹੁਤ ਜ਼ਿਆਦਾ ਤੂਲ ਫੜਦਾ ਜਾ ਰਿਹਾ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਵਾਸੀਆਂ ਨੂੰ ਤੇ ਵਿਦੇਸ਼ ਵਾਸੀਆਂ ਨੂੰ, ਸਾਰੇ ਭਾਈਚਾਰਿਆਂ ਨੂੰ ਨਵੇਂ ਸਾਲ ਦੀ ਮੁਬਾਰਕਬਾਦ ਦਿੰਦਾ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ ਔਰ ਜਿਹੜੇ ਲੋਕਾਂ ਨੇ, ਸਾਰੇ ਭਾਈਚਾਰਿਆਂ ਦੇ, ਦੇਸ਼ ਵਿਦੇਸ਼ ਦੇ ਸਾਰੇ ਲੋਕਾਂ ਦੇ, ਜਿਨ੍ਹਾਂ ਦੇ ਆਪਣੇ ਪਿਆਰੇ ਪਰਿਵਾਰ ਦੇ ਮੈਂਬਰ ਜਾਂ ਰਿਸ਼ਤੇਦਾਰ ਵਿਛੜ ਗਏ ਆ, ਉਹਨਾਂ ਨੂੰ ਮੈਂ ਸ਼ਰਧਾ ਦੇ ਫੁੱਲ ਅਰਪਣ ਕਰਦਾ ਔਰ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਸਾਰੇ ਸੰਸਾਰ ਦੇ, ਦੇਸ਼ ਵਿਦੇਸ਼ ਦੇ ਲੋਕ, ਸਾਰੇ ਭਾਈਚਾਰਿਆਂ ਦੇ, ਉਹਨਾਂ ਦਾ ਨਵਾਂ ਸਾਲ ਖੁਸ਼ੀਆਂ ਭਰਿਆ ਰਵੇ। ਔਰ ਇਹ ਵੀ ਇੱਕ ਬੇਨਤੀ ਕਰਦਾ ਕਿ ਜਿਹੜੀਆਂ ਧਿਰਾਂ, ਜਿਹੜੇ ਜਿਹੜੇ ਲੋਕ ਨੌਜਵਾਨਾਂ ਦੇ ਮਨਾਂ 'ਚ ਜ਼ਹਿਰ ਦੇ ਕੰਡੇ ਬੀਜ ਰਹੇ,
ਹੂੰ
ਦੋ ਹਜ਼ਾਰ ਛੱਬੀ 'ਚ ਉਹ ਦੋ ਹਜ਼ਾਰ ਪੱਚੀ ਵਾਲੀਆਂ ਕਰਤੂਤਾਂ ਕਰਨ ਤੋਂ ਗੁਰੇਜ਼ ਕਰਨ।
ਹਾਂਜੀ।
ਹੁਣ ਅਗਲੀ ਗੱਲ ਤੁਹਾਡੀ ਲੈਣੇ ਤਿੰਨ ਸੌ ਅਠਾਈ ਸਰੂਪਾਂ ਦੀ। ਸ਼੍ਰੋਮਣੀ ਕਮੇਟੀ ਦਾ ਪਬਲੀਕੇਸ਼ਨ ਵਿੰਗ, ਮੈਂ ਮੇਰੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਸਿੱਖਾਂ ਦੇ ਘਰ ਮੈਂ ਜਨਮ ਲਿਆ, ਗੁਰਬਾਣੀ ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ ਔਰ ਮੈਂ ਇਸ ਕਰਕੇ ਇਹਦਾ ਜ਼ਿਕਰ ਕਰ ਰਿਹਾ ਕਿ ਸ਼੍ਰੋਮਣੀ ਕਮੇਟੀ ਨੇ ਪਹਿਲਾਂ ਭਾਈ ਚਤਰ ਸਿੰਘ, ਜੀਵਨ ਸਿੰਘ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਛਪਾਈ ਕਰਦੇ ਸੀ।
ਹੂੰ
ਉਹਨਾਂ ਨੂੰ ਰੋਕ ਕੇ ਤੇ ਇਹ ਅਧਿਕਾਰ ਲਿਆ ਆਪਣਾ ਇੱਕ ਮਤਾ ਪਾ ਕੇ ਵੀ ਇਹ ਅਸੀਂ ਛਾਪਾਂਗੇ।
ਹੂੰ
ਹੁਣ ਮੈਂ ਜੇ ਗੱਲ ਕਰਾਂ ਤਾਂ ਗੱਲ ਇਹਨਾਂ ਨੂੰ ਕੌੜੀ ਲੱਗਦੀ ਤੇ ਲੱਗੇ, ਕੋਈ ਗੱਲ ਨਹੀਂ, ਚਾਹੇ ਇਹ ਗੱਲ ਕਿਸੇ ਵੀ ਰੂਪ ਚ ਉੱਠ ਰਹੀ ਹੈ।
ਹੂੰ
ਇਹ ਮਾਮਲਾ ਹੁਣ ਰੁਕਣਾ ਨਹੀਂ ਹੈ। ਤੇ ਜੇ ਮੈਂ ਇਹਨੂੰ ਸਹੀ ਸ਼ਬਦਾਂ ਦਾ ਰੂਪ ਦੇਵਾਂ ਬੜੀ ਸਪਸ਼ਟਤਾ ਨਾਲ, ਦਸੰਬਰ ਛੱਬੀ ਤੱਕ ਇਹ ਕੰਮ ਗਰਮ ਰਹੂਗਾ।
ਹੂੰ
ਕਿਉਂਕਿ ਇਹ ਵੀ ਮੈਂ ਨਾਲ ਕਲੀਅਰ ਕਰ ਦਿਆਂ ਕਿ ਪੰਜਾਬ ਸਰਕਾਰ ਨੂੰ ਕੋਈ ਹੇਜ ਨਹੀਂ ਹੈ ਸਿੱਖਾਂ ਨਾਲ।
ਹਾਂਜੀ।
ਇਹ ਇੱਕ ਸਿਆਸੀ ਤੌਰ ਤੇ ਭਖਾਇਆ ਜਾ ਰਿਹਾ ਮੁੱਦਾ।
ਹਾਂਜੀ। ਤੇ
ਔਰ ਜਿਹੜੀ ਸ਼੍ਰੋਮਣੀ ਕਮੇਟੀ ਜਾਂ ਅਕਾਲੀ ਦਲ ਹੈ, ਉਹ ਚਾਹੇ ਡਿਫੈਂਸ ਮੋਡ 'ਚ ਹੈ, ਉਹ ਕਨਫੈਸ਼ਨਿਸਟ ਨਹੀਂ ਬਣਦੇ। ਜਿਹੜੀ ਗਲਤੀ ਕਰ ਲਈ ਆ, ਜੇ ਗੁਰੂ ਕੋਲੋਂ ਆਪਾਂ ਗਲਤੀ ਦੀ ਮਾਫੀ ਨਹੀਂ ਮੰਗ ਸਕਦੇ, ਗੁਰੂ ਅੱਗੇ ਪੇਸ਼ ਹੋ ਕੇ ਆਪਾਂ ਉਕਤੀਆਂ ਜੁਗਤੀਆਂ ਚਲਾਕੀਆਂ ਕਰਦੇ ਆਂ, ਤੇ ਫਿਰ ਫੇਸ ਕਰ ਲਿਓ ਭਾਈ,
ਹੂੰ
ਕਿਉਂਕਿ ਮੈਂ ਕੋਈ ਭਵਿੱਖ ਕਰਤਾ ਨਹੀਂਗਾ, ਮੈਂ ਕੋਈ ਸਿਆਸੀ ਸਮੀਖਿਆਕਾਰ ਨਹੀਂਗਾ। ਮੈਂ ਆਪਣੇ ਜੋ ਮੇਰੀ ਆਪਣੀ ਕੈਲਕੂਲੇਸ਼ਨ ਉਹਦੇ ਬੇਸਿਸ ਤੇ ਕਿਹਾ।
ਹਾਂਜੀ।
ਕੱਲ੍ਹ ਵੀ ਇੱਕ ਚੈਨਲ ਤੇ ਮੈਂ ਧਾਮੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਧਾਮੀ ਸਾਹਿਬ ਬਹੁਤ ਹੋ ਗਈ, ਦਿਲ ਨਹੀਂ ਕਰਦਾ, ਪਰ ਤੁਹਾਡੀਆਂ ਲੂੰਬੜ ਚਾਲਾਂ ਜਿਹੜੀਆਂ ਨਾ ਤੁਹਾਨੂੰ ਦਿਨ ਬ ਦਿਨ ਫਸਾਈ ਜਾਣਗੀਆਂ।
ਇਹ ਸ਼੍ਰੋਮਣੀ ਕਮੇਟੀ ਕਹਿੰਦੀ ਵੀ ਸਰਕਾਰ ਜਿਹੜੀ ਹੈ ਅਕਾਲ ਤਖਤ ਨਾਲ ਮੱਥਾ ਨਾ ਲਾਵੇ।
ਮੈਂ ਉਹਨਾਂ ਦੀ ਗੱਲ ਸਹੀ ਮੰਨ ਲਿਆ, ਸਰਕਾਰ ਸ਼੍ਰੋਮਣੀ ਕਮੇਟੀ ਨਾਲ ਮੱਥਾ ਨਾ ਲਾਵੇ।
ਹੂੰ
ਇਸ ਗੱਲ ਬਾਰੇ ਸ਼੍ਰੋਮਣੀ ਕਮੇਟੀ ਕੀ ਕਹੂਗੀ? ਜਦੋਂ ਪੰਜਾਬ ਸਰਕਾਰ ਸੀ ਸੱਤ ਤੋਂ ਸਤਾਰਾਂ ਤੱਕ, ਉਹ ਪੰਜਾਬ ਸਰਕਾਰ ਕਿੰਨਾ ਦਖਲ ਦਿੰਦੀ ਸੀ ਸ਼੍ਰੋਮਣੀ ਕਮੇਟੀ 'ਚ,
ਹੂੰ
ਅਕਾਲ ਤਖਤ ਦੇ ਜਥੇਦਾਰ ਨੂੰ ਕਿੰਨਾ ਦਖਲ ਦਿੰਦੀ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ, ਗੁਰਬਚਨੇ ਨੂੰ, ਮੈਂ ਗੁਰਬਚਨਾ ਕਹਿ ਰਿਹਾ ਨਾ, ਉਹਦੇ ਨਾਲ ਮੈਂ ਨਾ ਸਿੰਘ ਲਾਉਣਾ ਤੇ ਨਾ ਮੈਂ ਗਿਆਨੀ ਲਾਉਣਾ। ਮੈਂ ਹੁਣ ਥੋੜ੍ਹੀ ਜਿਹੀ ਗੱਲ ਮੈਨੂੰ ਸਪਸ਼ਟ ਕਰ ਲੈਣ ਦਿਓ। ਆਪਣੀ ਕੋਠੀ ਸੱਦ ਕੇ ਪ੍ਰਕਾਸ਼ ਬਾਦਲ ਨੇ ਮੁੱਖ ਮੰਤਰੀ ਹਾਊਸ 'ਚ ਜਿਹੜਾ ਉੱਥੇ ਐਂਟਰੀ ਵਾਲਾ ਰਜਿਸਟਰ ਹੁੰਦਾ, ਮੈਂ ਸਵਾਲ ਉਠਾ ਰਿਹਾ, ਉਹ ਐਂਟਰੀ ਵਾਲਾ ਰਜਿਸਟਰ ਗਾਇਬ ਕਿਉਂ ਉਦੋਂ ਦਾ?
ਹੂੰ
ਉੱਥੇ ਐਂਟਰੀ ਪੈਂਦੀ ਵੀ ਕਿਹੜੇ ਕਿਹੜੇ ਬੰਦੇ ਆਏ ਹਾਂਜੀ।
ਮੁੱਖ ਮੰਤਰੀ ਨੂੰ ਮਿਲਣ।
ਤੇ ਗੁਰਬਚਨੇ ਨੇ ਉੱਥੇ ਪੇਸ਼ ਹੋ ਕੇ ਨਾਲ ਹੋਰ ਸਿੰਘ ਸਾਹਿਬ ਲੈ ਕੇ ਲਿਖਿਆ ਹੋਇਆ ਮਾਫੀਨਾਮਾ ਲੈ ਕੇ ਤੇ ਸੋਧੇ ਬਾਬੇ ਨੂੰ ਮਾਫੀ ਦਿੱਤੀ।
ਹੂੰ
ਇਹ ਹੁਣ ਧਾਮੀ ਸਾਹਿਬ ਦੱਸ ਦੇਣ ਕਿ ਇਹ ਸਰਕਾਰ ਦਾ ਦਖਲ ਨਹੀਂ ਸੀਗਾ।
ਗਿਆਨੀ ਗੁਰਬਚਨ ਸਿੰਘ ਜੀ ਦਾ ਬਿਆਨ ਵੀ ਆਇਆ, ਉਹ ਕਹਿੰਦੇ ਤਿੰਨ ਸੌ ਅਠਾਈ ਸਰੂਪ ਚੋਰੀ ਨਹੀਂ ਹੋਏ, ਇਹ ਅੰਦਰਲੇ ਬੰਦਿਆਂ ਨੇ ਗੱਲ ਘੁਮਾਈ ਆ। ਜਿਹੜੇ ਬਹੁਤ ਪ੍ਰਸਿੱਧ ਲੇਖਕ ਹੈ ਤਰਲੋਚਨ ਸਿੰਘ ਦਪਾਲਪੁਰਾ, ਅਮਰੀਕਾ 'ਚ ਰਹਿੰਦੇ ਅੱਜ ਕੱਲ੍ਹ, ਉਹਨਾਂ ਨੇ ਸੋਸ਼ਲ ਮੀਡੀਆ ਤੇ ਇਸ ਬਾਰੇ ਆਪਣਾ ਆਰਟੀਕਲ ਪਾਇਆ।
ਮੈਂ ਗੁਰਬਚਨੇ ਨਾਲ ਪਰਸਨਲ ਨਹੀਂ ਹੋਣਾ ਚਾਹੁੰਦਾ। ਗੁਰਬਚਨਾ ਇਹ ਨਾ ਸਮਝ ਲਵੇ ਕਿ ਤੈਨੂੰ ਜੇ ਗੜਗੱਜ ਨੇ, ਜਿਹਨੇ ਮਾਫੀ ਕੰਪਨੀ ਖੋਲ੍ਹੀ ਆ,
ਹੂੰ
ਉਹਨੇ ਤੈਨੂੰ ਕਹਿ ਤਾ ਵੀ ਤੁਸੀਂ ਮੰਨਦੇ ਹੋ, ਹਾਂਜੀ ਮੰਨਦੇ ਆ ਜੀ, ਇਹਦੇ ਨਾਲ ਗੱਲਾਂ ਮਾਫ ਹੋ ਜਾਣਗੀਆਂ। ਮੈਂ ਗੁਰਬਚਨੇ ਨੂੰ ਬੜਾ ਸਪਸ਼ਟਤਾ ਨਾਲ ਵਾਰਨਿੰਗ ਦੇਣੀ ਚਾਹੁੰਦਾ। ਮੈਂ ਅੱਗੇ ਵੀ ਇੱਕ ਚੈਨਲ ਤੋਂ ਕਿਹਾ ਵਾ, ਮੈਂ ਪਬਲਿਕ ਪਬਲਿਕ ਤੌਰ ਤੇ ਤੇਰੇ ਭਾਵੇਂ ਕਿੰਨੇ ਵੀ ਗਨਮੈਨ ਹੋਣ, ਮੈਂ ਤੈਨੂੰ ਫਿਰ ਆਪਣਾ ਰੋਸ, ਸੰਕੇਤਕ ਰੋਸ ਪ੍ਰਗਟ ਕਰਕੇ ਦੱਸੂਗਾ ਤੇ ਤੇਰੀਆਂ ਕਰਤੂਤਾਂ ਵੀ ਦੱਸੂਗਾ।
ਹੂੰ
ਜੇ ਤੂੰ ਅੱਜ ਬਿਆਨ ਦੇ ਦਿੱਤਾ ਨਾ ਕਿ ਉਹਨਾਂ ਅੰਦਰਲੇ ਬੰਦਿਆਂ ਨੇ ਗੇਮ ਘੁਮਾਈ ਆ, ਤੂੰ ਜਿਹੜੀਆਂ ਜਿਹੜੀਆਂ ਗੇਮਾਂ ਘੁਮਾਈਆਂ ਨਾ, ਅੱਜ ਤੋਂ ਫਿਰ ਮੈਂ ਅੱਜ ਤਿੰਨ ਤਰੀਕ ਤੋਂ ਤੇਰੀ ਸ਼ੁਰੂਆਤ ਕਰਦਾ।
ਹੂੰ ਹਾਂਜੀ।
ਚਲੋ ਸ਼ੁਰੂ ਕਰ ਲੈਂਦੇ।
ਇੱਕ ਹੋਰ ਬੜੀ ਮਿਸਕਨਸੈਪਸ਼ਨ ਆ, ਕਹਿੰਦੇ ਜਿਹੜੀ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਤੇ ਐਫ ਆਈ ਆਰ ਦਰਜ ਹੋਈ ਉਹ ਕੋਰਟ ਦੇ ਹੁਕਮਾਂ ਤੇ ਹੋਈ ਆ ਤੇ ਪੰਜਾਬ ਸਰਕਾਰ ਸਾਰਾ ਕ੍ਰੈਡਿਟ ਆਪ ਲਈ ਜਾ ਰਹੀ ਹੈ।
ਮਿਸਕਨਸੈਪਸ਼ਨ ਕੋਈ ਨਹੀਂ,
ਹਾਂਜੀ।
ਜਿਨ੍ਹਾਂ ਨੂੰ ਇਹ ਗੱਲ ਇਹ ਕਲੀਅਰ ਹੈ ਉਹ ਕਲੀਅਰ ਹੈ।
ਆਮ ਲੋਕਾਂ ਨੂੰ ਨਹੀਂ ਨਾ ਪਤਾ।
ਕੋਰਟ ਕੋਰਟ ਪ੍ਰੋਸੀਡਿੰਗਸ ਦੇ ਦੌਰਾਨ ਐਫ ਆਈ ਆਰ the recommendation ਸੀ।
ਹਾਂਜੀ।
ਧਰਨੇ ਤੇ ਬੈਠਿਆਂ ਨੂੰ ਕੁਲਦੀਪ ਸਿੰਘ ਵਡਾਲਾ ਸਾਹਿਬ ਨੂੰ ਸੰਧਵਾਂ, ਬਲਦੇਵ ਸਿੰਘ ਵਡਾਲਾ ਸੌਰੀ, ਉਹ F I R the copy ਦੇਣ ਆਏ ਆ ਬੈਂਸ ਸਾਹਿਬ ਤੇ ਸੰਧਵਾਂ ਸਾਹਿਬ।
ਬਲਦੇਵ ਸਿੰਘ ਵੱਡਾ, ਬਲਦੇਵ ਸਿੰਘ ਵੱਡਾ। ਹਾਂਜੀ।
ਚਲੋ ਮੈਂ ਉਹਨਾਂ ਤੇ ਅਜੇ ਨਹੀਂ ਜਾਂਦਾ ਵੀ ਇਹ ਕੋਈ ਲੀਗਲ ਪ੍ਰੋਸੈਸ ਨਹੀਂ ਹੁੰਦਾ ਕਿ ਸਰਕਾਰ ਦੇ ਨੁਮਾਇੰਦੇ ਆ ਕੇ ਤੁਹਾਨੂੰ F I R the copy ਦੇਣ।
ਹੂੰ। ਹਾਂਜੀ।
ਉਹ ਸੰਬੰਧਿਤ ਥਾਣੇ ਦੀ ਜਾਂ ਕੋਰਟ ਦੀ ਕਿਸੇ ਤਰੀਕੇ ਵੀ ਜਿਹੜਾ ਅਹਿਲਮਦ ਹੁੰਦਾ ਉਹਨੇ ਕਾਪੀ ਪ੍ਰੋਵਾਈਡ ਕਰਨੀ ਹੁੰਦੀ।
ਉਹ ਇੱਕ ਹਾਈਪ ਕ੍ਰੀਏਟ ਕਰਨੀ ਨਾ ਉਹਨਾਂ ਨੇ।
ਉਹ ਚਲੋ ਹਾਈਪ ਦੀ ਗੱਲ ਵੱਖਰੀ ਆ। ਹੁਣ ਮੈਂ ਜੇ ਹੁਣ ਸ਼੍ਰੋਮਣੀ ਕਮੇਟੀ ਕਹਿੰਦੀ ਆ ਅੰਦਰਲੇ ਬੰਦਿਆਂ ਨੇ ਗੇਮ ਘੁਮਾਈ, ਹੁਣ ਮੈਂ ਉਹ ਇੱਕੋ ਚੀਜ਼ ਹੈ, Natha Singh, Prem Singh both are the same thing.
ਹਾਂ, ਸ਼੍ਰੋਮਣੀ ਕਮੇਟੀ ਨਹੀਂ ਕਹਿੰਦੀ, ਗੁਰਬਚਨ ਸਿੰਘ ਕਹਿੰਦੇ।
ਇਹ ਜਿਹੜੀ ਇਹਨਾਂ ਨੇ ਗੇਮ ਘੁਮਾਈ ਆ, ਆਹ ਹੁਣ ਜਿਹੜੀਆਂ ਗੇਮਾਂ ਤੁਸੀਂ ਘੁਮਾਈਆਂ, ਸ਼੍ਰੋਮਣੀ ਕਮੇਟੀ ਧਾਮੀ ਸਾਹਿਬ ਇਹ ਜਵਾਬ ਦੇਣ। ਆਹ ਹਰਿਮੰਦਰ ਸਾਹਿਬ ਦੀ ਏ ਆਈ ਤੇ ਵੀਡੀਓ ਆਈ,
ਹਾਂਜੀ।
ਸ਼੍ਰੋਮਣੀ ਕਮੇਟੀ ਨੇ ਇਹਦੇ ਬਾਰੇ ਕੀ ਕੀਤਾ, ਧਾਮੀ ਸਾਹਿਬ ਨੇ ਇਹਦੇ ਬਾਰੇ ਕੀ ਕੀਤਾ?
ਨਹੀਂ ਨਹੀਂ, ਪ੍ਰੈਸ ਕਾਨਫਰੰਸ ਕੀਤੀ ਸੀ ਉਹਨਾਂ ਨੇ।
ਹੁਣ ਤੱਕ ਕੱਲੀ ਪ੍ਰੈਸ ਕਾਨਫਰੰਸ ਬਣ ਜੂ ਗੱਲ।
ਹੂੰ।
ਮੈਂ ਅੱਗੇ ਵੀ ਇੱਕ ਚੈਨਲ ਤੋਂ ਸ਼੍ਰੋਮਣੀ ਕਮੇਟੀ ਦਾ ਨਾਂ ਰੱਖਿਆ ਸੀ ਨਿੰਦਾ ਕਮੇਟੀ। ਇਹ ਨਿੰਦਾ ਕਮੇਟੀ ਹੈ, ਨਿੰਦਾ ਕਰਨ ਤੱਕ ਸੀਮਿਤ ਨਹੀਂ, ਕੜੀ ਨਿੰਦਾ ਕਰਦੇ, ਪੁਰਜੋਰ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ।
ਹੂੰ।
ਤੇ ਨਿੰਦਾ ਕਮੇਟੀ ਇਹ ਵੀ ਜਵਾਬ ਦੇ ਦੇਵੇ, ਆਹ ਬੰਦਾ ਪਛਾਣੋ ਕੌਣ ਆ। ਅਠਾਰਾਂ ਜਨਵਰੀ ਦੋ ਹਜ਼ਾਰ ਇੱਕੀ ਨੂੰ ਜੰਗਲਾ ਟੱਪ ਕੇ ਇਹ ਮੁੰਡਾ ਵੜਿਆ ਸੀ।
ਹਾਂਜੀ।
ਸ਼੍ਰੋਮਣੀ ਕਮੇਟੀ ਨੇ ਇਹਦੇ ਬਾਰੇ ਹੁਣ ਤੱਕ ਕੀ ਕੀਤਾ?
ਤੇ ਕਹਿੰਦੇ ਜ- ਜਿਹੜੇ ਹੋਟਲ 'ਚ ਠਹਿਰੇ ਠੁਰੇ ਅੱਜ ਤੱਕ ਤਾਂ ਕੋਈ ਰਿਕਾਰਡ ਹੀ ਨਹੀਂ।
ਕਿਉਂ ਰਿਕਾਰਡ ਨਹੀਂ? ਮੈਂ ਖੁਦ ਗਵਾਹ ਹਾਂ ਇਸ ਚੀਜ਼ ਦਾ, ਮੈਂ YouTube ਤੇ ਇਹਦਾ ਸਾਰਾ ਵੇਖਿਆ। ਇਹ ਬੰਦਾ ਸੀ ਸੀ ਟੀ ਵੀ ਕੈਮਰੇ 'ਚ ਕੈਪਚਰ ਹੋਇਆ, ਉੱਥੇ ਕੈਪਚਰ ਹੋਇਆ।
ਆ ਕੈਪਚਰ ਤਾਂ ਹੋਇਆ।
ਔਰ ਮੈਂ ਗੱਲ ਪੁਲਿਸ ਦੇ ਖਿਲਾਫ ਨਹੀਂ ਸੀ ਕਰਨੀ ਚਾਹੁੰਦਾ। ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਨੂੰ, ਕਮਿਸ਼ਨਰ ਸਾਹਿਬ ਨੂੰ ਇਹਨਾਂ ਜਾਂਚ ਦੇ ਵਿੱਚ ਡੂੰਘਾਈ ਨਾਲ ਅੱਗੇ ਵਧਣ ਤੋਂ ਕੌਣ ਰੋਕ ਰਿਹਾ?
ਹੂੰ।
ਸ਼੍ਰੋਮਣੀ ਕਮੇਟੀ ਨੂੰ ਵੀ ਰੋਕ ਰਹੀ ਉਹ ਧਿਰ, ਉਹ ਧਿਰ ਪੁਲਿਸ ਨੂੰ ਵੀ ਰੋਕ ਰਹੀ ਹੈ। ਤੇ ਗੁਰਬਚਨਾ ਕਹਿੰਦਾ ਵਾ ਵੀ ਗੇਮ ਘੁੰਮੀ ਹੈ। ਹੁਣ ਗੁਰਬਚਨ ਜੀ ਗਏ, ਦੱਸੋ ਇਹ ਗੇਮ ਕਿੱਥੋਂ ਘੁੰਮੀ? ਹੁਣ ਹੋਰ ਗੇਮ ਦੱਸਾਂ। ਇੱਕ ਮੈਗਜ਼ੀਨ ਦੀ ਖਬਰ ਆ, ਉਹਦੇ ਵਿੱਚ ਲਿਖਿਆ ਵਾ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਨੂੰ ਕਿਸੇ ਖੁਫੀਆ ਏਜੰਸੀ ਦੇ ਅਧਿਕਾਰੀ ਨੇ ਫੋਨ ਕਰਕੇ ਸਿੱਖਾਂ ਦੇ ਵਾਦ ਵਿਵਾਦ ਵਾਲੇ ਮੁੱਦੇ ਲਿਖਾਉਣ ਲਈ ਕਿਹਾ।
ਹੂੰ।
ਜਦ ਪ੍ਰਿੰਸੀਪਲ ਸਾਹਿਬ ਨੇ ਇਤਰਾਜ਼ ਕੀਤਾ ਤਾਂ ਅਧਿਕਾਰੀ ਨੇ ਜਵਾਬ ਦਿੱਤਾ, ਜੇ ਤੁਸੀਂ ਨਾ ਵੀ ਲਿਖਵਾਓਗੇ ਤਾਂ ਵੀ ਅਸੀਂ ਲਿਸਟ ਤਾਂ ਬਣਾ ਹੀ ਲੈਣੀ ਹੈ, ਕਿਸੇ ਹੋਰ ਤੋਂ ਪੁੱਛ ਲੈਂਦੇ।
ਹਾਂਜੀ।
ਇਹ ਮਈ ਦੋ ਹਜ਼ਾਰ ਸੋਲਾਂ ਦਾ ਇੱਕ ਪੰਜਾਬੀ ਦਾ ਮੈਗਜ਼ੀਨ ਹੈ।
ਹਾਂਜੀ।
ਤੇ ਗੁਰਬਚਨ ਜੀ ਜਿਹੜੀ ਆ ਗੇਮ ਘੁੰਮੀ ਆ, ਆਹ ਮੁੰਡਾ ਦੇਖੋ, ਇਹ ਮੁੰਡੇ ਦਾ ਨਾਮ ਹੈ ਪੁਨੀਤ ਸਾਹਨੀ। ਮੈਂ ਕਿਸੇ ਤੇ ਕਿੰਤੂ ਨਹੀਂ ਕਰਦਾ। ਇਹ ਜਿਹੜਾ ਚੈਨਲ ਵਾਲਾ ਵਾ, ਇਹ ਕੰਟਰੋਵਰਸ਼ੀਅਲ ਬੰਦੇ ਲਿਆਉਂਦਾ।
ਹਾਂਜੀ।
ਪੁਨੀਤ ਸਾਹਨੀ ਬਾਰੇ ਵੀ ਸ਼੍ਰੋਮਣੀ ਕਮੇਟੀ ਨੇ ਐਪਲੀਕੇਸ਼ਨ ਦਿੱਤੀ ਸੀ ਥਾਣੇ।
ਹਾਂਜੀ।
ਤੇ ਗੁਰਬਚਨ ਜੀ, ਇਹ ਗੇਮ ਕਿੱਧਰ ਨੂੰ ਘੁੰਮੀ?
ਹਾਂਜੀ।
ਹੁਣ ਗੇਮਾਂ ਤੁਸੀਂ ਕਿਵੇਂ ਘੁਮਾਉਂਦੇ ਜੇ? ਤੁਸੀਂ ਸਮਝਦੇ ਵੀ ਲੋਕਾਂ ਨੂੰ ਪਤਾ ਕੁਛ ਨਹੀਂਗਾ। ਜਿਹੜੀ ਗੇਮ ਪ੍ਰਕਾਸ਼ ਚੰਦ ਬਾਦਲ ਨੇ ਘੁਮਾਈ ਸੀ, ਆ ਢੀਂਡਸਾ ਸਾਹਿਬ ਵੀ ਕਹਿੰਦੇ ਜੀ ਦਰਵੇਸ਼ ਸਿਆਸਤਦਾਨ, ਆਲਮ ਨੂੰ ਜੱਫੀ ਪਾਉਣ ਡਿਆ ਬਾਦਲ, ਚਿਹਰੇ ਤੇ ਨੂਰ ਵੇਖੋ ਕਿੰਨਾ।
ਹਾਂਜੀ। ਜਿਨ੍ਹਾਂ ਨੇ ਮੁੰਡਿਆਂ ਦੇ ਬਹੁਤ ਝੂਠੇ ਪੁਲਿਸ ਮੁਕਾਬਲੇ ਬਣਾਏ।
ਹਾਂਜੀ ਹਾਂਜੀ। ਆਹ ਦੇਖੋ, ਆਲਮ ਦੇ ਨਾਲ ਢੀਂਡਸਾ ਤੇ ਧੁੰਮਾ ਵੀ ਬੈਠਾ।
ਹੂੰ।
ਇਹਦੇ ਬਾਰੇ ਫਿਰ ਹੁਣ ਪੁੱਛ ਲਵਾਂ, ਇਹ ਰਿਸ਼ਤਾ ਕਿਆ ਕਹਿਲਾਤਾ ਹੈ?
ਹੂੰ।
ਇਹਦੇ ਵਿੱਚ ਧਿਰਾਂ ਕੈਦ ਹੋ ਗਈਆਂ। ਸ਼੍ਰੋਮਣੀ ਕਮੇਟੀ ਵੀ, ਸ਼੍ਰੋਮਣੀ ਕਮੇਟੀ ਦੀ ਤਾਰਾਂ ਵੀ ਉੱਥੋਂ ਹਿਲਦੀਆਂ, ਪੁਲਿਸ ਨੂੰ ਵੀ ਤਾਰਾਂ ਉੱਥੋਂ ਹਿਲਦੀਆਂ।
ਬਹੁਤ ਸਾਰੇ ਸੀਨੀਅਰ ਪੱਤਰਕਾਰ ਜਿੱਦ ਜਿਵੇਂ ਦੀਪਕ ਸ਼ਰਮਾ ਚਨਾਰਥਲ ਜੀ, ਹੋਰ ਵੀ ਪੱਤਰਕਾਰ ਕਹਿੰਦੇ ਕਹਿੰਦੇ ਸ਼੍ਰੋਮਣੀ ਕਮੇਟੀ ਨੇ ਇਹ ਉਦੋਂ ਹੀ ਉਸ ਟਾਈਮ ਤੇ ਹੀ ਕੁਝ ਕਾਰਵਾਈ ਕੀਤੀ ਹੁੰਦੀ, ਪੰਜਾਬ ਸਰਕਾਰ ਨੂੰ ਵਿੱਚ ਆਉਣ ਦੀ ਕੀ ਲੋੜ ਸੀ ਫਿਰ?
ਸ਼੍ਰੋਮਣੀ ਕਮੇਟੀ ਕਾਰਵਾਈ ਕਿਉਂ ਕਰੂਗੀ? ਅੱਜ ਮੈਂ ਮੈਨੂੰ ਥੋੜਾ ਟਾਈਮ ਦਿਓ, ਆਗਿਆ ਦਿਓ ਜਰਾ ਇਸ ਚੀਜ਼ ਦੀ। ਸ਼੍ਰੋਮਣੀ ਕਮੇਟੀ ਇਸ ਚੀਜ਼ ਦਾ ਜਵਾਬ ਦੇਵੇ। ਜਿਹੜਾ ਗੁਰਬਚਨਾ ਕਹਿੰਦਾ ਨਾ ਗੇਮ ਘੁੰਮੀ, ਅੰਦਰਲੇ ਬੰਦਿਆਂ ਨੇ ਗੇਮ ਘੁੰਮੀ ਹੈ, ਤੁਹਾਨੂੰ ਮੈਂ ਅੰਕੜਿਆਂ ਸਮੇਤ ਗੱਲ ਕਰ ਲੈਣਾ। ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਅਣਅਧਿਕਾਰਤ ਛਾਪੇ ਆ ਗੁਰੂ ਗ੍ਰੰਥ ਸਾਹਿਬ ਦੇ, ਜਿਨ੍ਹਾਂ ਦੀ ਗਿਣਤੀ ਕੋਈ ਨਹੀਂ।
ਜਿਨ੍ਹਾਂ ਦੀ ਕੋਈ ਗਿਣਤੀ ਨਹੀਂ,
ਉਹ ਛਾਪੇ ਆ ਤੇ ਕਿੱਥੇ ਗਏ ਉਹ? ਇਹ ਹੁਣ ਗੇਮ ਘੁੰਮੀ ਨਾ ਫਿਰ।
ਆ ਤਾਂ ਆ ਕੱਲ ਪਰਸੋਂ ਦੀ ਗੱਲ, ਤਿੰਨ ਚਾਰ ਦਿਨ ਪਹਿਲਾਂ ਗ੍ਰੰਥੀ ਨੇ ਮਹਾਰਾਜ ਦੀ ਬੇਅਦਬੀ ਕਰਤੀ।
ਉਹ ਗ੍ਰੰਥੀ ਕੌਣ ਹੈ?
ਹਾਂਜੀ।
ਇਹ ਗ੍ਰੰਥੀ ਜਿਹੜੇ ਆ, ਮੈਂ ਬੜਾ ਓਪਨ ਗੱਲ ਕਰ ਰਿਹਾ, ਜ਼ਿੰਮੇਵਾਰੀ ਨਾਲ ਕਰ ਰਿਹਾ, ਸਪਸ਼ਟਤਾ ਨਾਲ ਕਰ ਰਿਹਾ। ਇਹ ਗ੍ਰੰਥੀ ਭਰਤੀ ਕਿਹਨੇ ਕੀਤੇ ਆ? ਇਹ ਕਿਹੜੇ ਬਾਬੇ ਦੇ ਚੇਲੇ ਆ ਜਿਹੜੇ ਦਾੜੀ ਕੇਸ ਰੱਖ ਕੇ ਗ੍ਰੰਥੀ ਬਣੇ? ਮੈਂ ਦੱਸ ਵੀ ਦਊਂਗਾ ਅਗਲੀ ਵਾਰੀ। ਇਹਦਾ ਮਤਲਬ ਸ਼੍ਰੋਮਣੀ ਕਮੇਟੀ ਤੇ ਕੰਟਰੋਲ ਹੈ ਕੋਈ?
ਹੂੰ।
ਸ਼੍ਰੋਮਣੀ ਕਮੇਟੀ ਦਾ ਗੁਰਦੁਆਰੇ ਤੇ ਕੋਈ ਕੰਟਰੋਲ ਹੈ?
ਪਰ ਇੱਕ ਸਿਸਟਮ
ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ। ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਵਾ। ਗੁਰਬਚਨਾ ਦੱਸੇ ਜਿਹੜੇ ਅੰਗ ਲਾਪਤਾ ਵਾ, ਇਹ ਗੁਰੂ ਗ੍ਰੰਥ ਸਾਹਿਬ ਦੇ ਪਬਲੀਕੇਸ਼ਨ ਵਿੰਗ ਚੋਂ ਲਾਪਤਾ ਹੋਏ ਆ। ਜੇ ਮੇਰੇ ਇਹ ਅੰਕੜਾ ਗਲਤ ਆ ਤਾਂ ਦੱਸ ਦਿਓ ਮੈਨੂੰ। ਨੌ ਲੱਖ ਬਾਨਵੇਂ ਬਿਆਸੀ ਹਜ਼ਾਰ ਚਾਰ ਸੌ ਰੁਪਏ ਦੀ ਹੇਰਾਫੇਰੀ ਹੋਈ ਹੈ ਰਕਮ 'ਚ। ਇੱਕ ਸੌ ਪੱਚੀ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਰਾਮਸਰ 'ਚ ਹੋਈ ਹੈ। ਇਹ ਹੁਣ ਗੁਰਬਚਨਾ ਸੁਣ ਲਵੇ, ਇਕਾਹਠ ਸਰੂਪ ਬਲੈਕ ਦੇ ਵਿੱਚ ਛਪੇ ਆ, ਉਹ ਕਿੰਨੇ ਛਪਵਾਏ? ਹੁਣ ਗੁਰਬਚਨਾ ਕਹਿੰਦਾ ਵਾ ਵੀ ਉਹ ਅੰਦਰ ਦੇ ਬੰਦਿਆਂ ਨੇ ਗੇਮ ਘੁਮਾਈ ਆ। ਇਹ ਬਾਹਰ ਦੇ ਕਿਹੜੇ ਬੰਦੇ ਆ? ਤੂੰ ਅੰਦਰ ਦੇ ਬੰਦਿਆਂ ਦੀ ਗੱਲ ਕਰਦਾ, ਮੈਂ ਬਾਹਰ ਦੇ ਬੰਦਿਆਂ ਦੀ ਗੱਲ ਕਰਦਾ। ਉਹ ਬਾਹਰ ਦਾ ਕਿਹੜਾ ਬੰਦਾ ਸੀਗਾ ਜਿਹਨੇ ਆਰਡਰ ਕਰਕੇ, ਫੋਨ ਕਰਕੇ, ਸਲਿੱਪ ਦੇ ਕੇ ਇਕਾਹਠ ਸਰੂਪ ਬਲੈਕ 'ਚ ਛਪਾਏ? ਗੁਰਬਚਨਾ ਹੀ ਜਵਾਬ ਦੇ ਦੇਵੇ।
ਸੈਂਕੜੇ ਸਰੂਪ ਜਿਹੜੇ ਅਗਨ ਭੇਟ ਕੀਤੇ ਗੋਇੰਦਵਾਲ ਸਾਹਿਬ ਸ਼੍ਰੋਮਣੀ ਕਮੇਟੀ ਨੇ ਅਣਅਧਿਕਾਰਤ ਤੌਰ ਤੇ, ਉਹ ਕਿਹੜੇ ਸਰੂਪ ਸੀ? ਇਹ ਕਿਹੜੀ ਅੰਦਰ ਦੀ ਕਿਹੜੀ ਗੱਲ ਸੀ? ਦਸ ਹਜ਼ਾਰ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਬਰਾਮਦ ਹੋਏ ਜਿਹੜੇ ਗੁਰੂ ਗ੍ਰੰਥ ਸਾਹਿਬ ਛਾਪਣ ਵਾਲੇ ਸੀ। ਉਹ ਬੰਦੇ ਅੰਦਰ ਦੇ ਸੀ ਕਿ ਬਾਹਰ ਦੇ ਸੀ? ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਜਿਹੜਾ ਅਨੰਦਪੁਰ ਸਾਹਿਬ 'ਚ ਆ, ਉੱਥੇ ਇੱਕ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੇ ਜਿਹੜੇ ਗ੍ਰੰਥੀ ਦਾ ਕੰਮ ਕਰਦੇ ਸੀ, ਸ਼ਰਾਬ ਪੀ ਕੇ ਉਲਟੀਆਂ ਕੀਤੀਆਂ। ਮੈਂ ਗੁਰਬਚਨ ਨੂੰ ਪੁੱਛਦਾ, ਉਹ ਬੀੜ ਜਿਹੜੀ ਆ ਖੁਰਦ-ਬੁਰਦ ਕਿਹਨੇ ਕੀਤੀ ਹੈ? ਤੁਹਾਡੀ ਸ਼੍ਰੋਮਣੀ ਕਮੇਟੀ ਦਾ ਜਨਰਲ ਹਾਊਸ ਦਾ ਇਜਲਾਸ ਬੜੀ ਛੇਤੀ ਹੁੰਦਾ, ਉਹ ਤੁਸੀਂ ਅਜੇ ਤੱਕ ਸੰਗਿਆਨ ਕਿਉਂ ਨਹੀਂ ਲਿਆ? ਉਹ ਬੀੜ ਕਿੱਥੇ ਹੈ? ਮੈਂ ਹੋਰ ਗੱਲਾਂ ਅਜੇ ਬੰਦ ਕਰ ਦੇਣਾ ਵਾ। ਮੈਂ ਦੱਸਣਾ ਇਹ ਚਾਹੁੰਦਾ ਵੀ ਜਿਹੜੀ ਇਹ ਕਹਿੰਦੇ ਆ ਵੀ ਅਸੀਂ ਅੰਦਰ ਦੇ ਬੰਦਿਆਂ ਨੇ ਗੇਮ ਘੁਮਾਈ ਆ, ਧਾਮੀ ਸਾਹਿਬ ਕਹਿੰਦੇ ਪੈਸਿਆਂ ਦਾ ਚੱਕਰ ਆ। ਜੇ ਪੈਸਿਆਂ ਦਾ ਚੱਕਰ ਆ, ਦੋ ਹਜ਼ਾਰ ਨੌ ਤੋਂ ਤੁਸੀਂ ਸਤਿੰਦਰ ਸਿੰਘ ਕੋਹਲੀ ਸੀਏ ਰੱਖਿਆ, ਦੋ ਹਜ਼ਾਰ ਨੌ ਤੋਂ ਲਗਾਤਾਰ। ਉਹਦੀ ਤਨਖਾਹ ਉਸ ਟਾਈਮ ਤੇ ਥੋੜੀ ਸੀ, ਵਾਧੀ ਵਾਧੀ ਲੱਖ ਰੁਪਈਆ ਹੋ ਗਈ ਮਹੀਨੇ ਦੀ।
ਅੱਜ ਦੱਸਿਆ ਅੱਜ ਦੱਸਿਆ ਦੀਪਕ ਸ਼ਰਮਾ ਚਨਾਰਥਲ ਜੀ ਨੇ ਸਾਢੇ ਤਿੰਨ ਲੱਖ ਰੁਪਈਆ ਮਹੀਨਾ ਤਨਖਾਹ ਸੀ ਉਹਨਾਂ ਦੀ।
ਉਹਦੀ ਤਨਖਾਹ ਸਾਢੇ ਤਿੰਨ ਲੱਖ ਰੁਪਈਆ ਮਹੀਨਾ ਐਟ ਪ੍ਰੈਜ਼ੈਂਟ ਨਹੀਂ ਸੀ, ਉਹਦੀ ਤਨਖਾਹ ਮਹੀਨੇ ਦੀ ਗਿਆਰਾਂ ਬਾਰਾਂ ਲੱਖ ਸੀ, ਸਾਲ ਦੀ ਸਵਾ ਕਰੋੜ ਤਨਖਾਹ ਸੀ ਉਸ ਬੰਦੇ ਦੀ।
ਹਾਂਜੀ। ਇਹ ਰਫਲੀ ਸਾਢੇ ਤਿੰਨ ਲੱਖ ਦੱਸਦੇ।
ਤੇ ਚਲੋ ਉਹ 'ਚ ਅੰਕੜੇ ਦਾ ਫਰਕ ਹੋ ਸਕਦਾ।
ਹੂੰ
ਮੈਂ ਗੱਲ ਦੱਸ ਰਿਹਾ ਵੀ ਸਤਿੰਦਰ ਸਿੰਘ ਕੋਹਲੀ ਤੋਂ ਕਾਨੂੰਨੀ ਤੌਰ ਤੇ ਜੇ ਕਹਿੰਦੇ ਅੰਦਰ ਦੇ ਬੰਦਿਆਂ ਨੇ ਗੇਮ ਘੁਮਾਈ ਹੈ, ਇਹ ਕਿਹੜੇ ਅੰਦਰ ਦੇ ਬੰਦੇ ਆ ਜਿਹੜੇ ਸਾਰੀ ਗੇਮ ਘੁਮਾਈ ਫਿਰਦੇ ਤੇ ਤੁਹਾਡੇ ਪੱਲੇ ਕੱਖ ਨਹੀਂ, ਗੁਰਬਚਨਾਂ ਦੇ ਪੱਲੇ ਵੀ ਕੱਖ ਨਹੀਂ।
ਹੂੰ
ਹੁਣ ਗੁਰਬਚਨੇ ਨੂੰ ਸਵਾਲ ਹੈ ਵੀ ਤੂੰ ਦੱਸ ਤੇ ਸਹੀ, ਤੂੰ ਦਸ ਦਸ ਰੁਪਈਏ ਦੇ ਕਸ਼ਹਿਰਾ ਵੇਚਦਾ ਸੀ, ਕੜੇ ਵੇਚਦਾ ਸੀਗਾ, ਮੰਜੇ ਦੇ ਉੱਤੇ ਰੱਖ ਕੇ ਤੂੰ ਸਾਰਾ ਕੁਝ ਵੇਚਦਾ ਸੀ, ਤੇ ਤੇਰਾ ਹੁਣ ਮੁਕਤਸਰ ਫਾਈਵ ਸਟਾਰ ਹੋਟਲ ਕਿਵੇਂ ਬਣ ਗਿਆ?
ਹੂੰ ਆ ਫਾਈਵ ਸਟਾਰ ਹੋਟਲ ਹੈਗਾ।
ਜਿਹੜੇ ਬੰਦੇ ਦੀ ਤੂੰ ਜ਼ਮੀਨ ਨੱਪੀ ਆ ਹੋਟਲ ਦਾ ਮਗਰਲਾ ਪਾਸਾ ਡਿਵੈਲਪ ਕਰਨ ਲਈ, ਉਸ ਬੰਦੇ ਦੀ ਮੈਂ ਇੰਟਰਵਿਊ ਸੁਣੀ, ਉਹ ਗੁਰਸਿੱਖ ਬੰਦੇ ਨੂੰ ਤੁਸੀਂ ਪੁਲਿਸ ਕੋਲੋਂ ਕੁਟਵਾਇਆ ਵੀ ਆ। ਗੁਰਬਚਨੇ ਨੂੰ ਮੈਂ ਬੇਨਤੀ ਕਰਦਾ ਆਪਣੀ ਜ਼ਬਾਨ ਬੰਦ ਕਰ ਲਾ, ਮੇਰਾ ਜੋ ਮਰਜ਼ੀ ਹੋਵੇ ਮੈਂ ਅੰਕੜਿਆਂ ਤੇ ਦਸਤਾਵੇਜ਼ਾਂ ਤੱਥਾਂ ਤੇ ਗੱਲ ਕਰੂੰਗਾ, ਪਰ ਮੈਂ ਪੋਤੜੇ ਐਸੇ ਫਰੋਲ ਦੂੰਗਾ ਵੀ ਜਿਹੜਾ ਤੁਹਾਡੇ ਪੱਲੇ ਕੁਛ ਨਹੀਂ ਰਹਿਣਾ।
ਹਾਂਜੀ।
ਚਾਰ ਸੌ ਛਿਆਹਠ ਨੰਬਰ ਮਤਾ ਇਹਨਾਂ ਨੇ ਪਾਇਆ ਸ਼੍ਰੋਮਣੀ ਕਮੇਟੀ ਨੇ ਸਤਿੰਦਰ ਸਿੰਘ ਕੋਹਲੀ ਨੂੰ ਸੇਵਾਵਾਂ ਤੋਂ ਫਾਰਗ ਕਰਨ ਦਾ।
ਹਾਂਜੀ। ਹਾਂਜੀ।
ਉਹ ਮਤਾ ਅੱਜ ਗਾਇਬ ਕਿਉਂ ਆ?
ਹਾਂਜੀ।
ਹੁਣ ਟਾਰਗੇਟ ਅੱਜ ਗੁਰਬਚਨ ਹੀ ਰਹੂਗਾ, ਕਹਿੰਦਾ ਅੰਦਰ ਦੀ ਗੱਲ ਹੈ, ਅੰਦਰ ਦੀ ਗੇਮ ਹੈ। ਇਹ ਕਿਹੜੀ ਅੰਦਰ ਦੀ ਗੇਮ ਹੈ? ਇਹ ਕਿਹੜੇ ਅੰਦਰ ਦੇ ਬੰਦੇ ਜਿਨ੍ਹਾਂ ਨੇ ਚਾਰ ਸੌ ਛਿਆਹਠ ਨੰਬਰ ਮਤਾ ਗਾਇਬ ਕਰਤਾ? ਉਸ ਤੋਂ ਬਾਅਦ ਜੇ ਉਹਨੂੰ ਕੱਢਤਾ, ਫਿਰ ਅਖਬਾਰਾਂ 'ਚ ਐਡਵਰਟਾਈਜ਼ਮੈਂਟ ਦਿੱਤੀ, ਨਵਾਂ ਸੀਏ ਰੱਖਣਾ ਜੀ। ਇੱਕ ਗੁਰਸਿੱਖ ਬੰਦਾ ਐਸਾ ਵੀ ਆਇਆ ਜਿਹੜਾ ਬਹੁਤ ਪੜ੍ਹਿਆ ਲਿਖਿਆ ਸੀ, ਕਹਿੰਦਾ ਮੈਂ ਪੰਜ ਰੁਪਈਏ ਮਹੀਨੇ ਦਾ ਕੰਮ ਕਰੂੰ।
ਤੇ ਸ਼੍ਰੋਮਣੀ ਕਮੇਟੀ ਨੇ ਫਿਰ ਸਤਿੰਦਰ ਸਿੰਘ ਕੋਹਲੀ ਨੂੰ ਹੀ ਰੱਖ ਲਿਆ। ਹੁਣ ਦਿਓ ਜਵਾਬ।
ਸ਼੍ਰੋਮਣੀ ਕਮੇਟੀ ਨੇ ਆਪ ਥੋੜਾ ਰੱਖਿਆ, ਉਹ ਸੁਖਬੀਰ ਬਾਦਲ ਦੇ ਕਹਿਣ ਤੇ ਰੱਖਿਆ ਹੋਊਗਾ।
ਸ਼੍ਰੋਮਣੀ ਕਮੇਟੀ ਨੇ ਰੱਖਣਾ, ਸ਼੍ਰੋਮਣੀ ਕਮੇਟੀ ਦਾ ਹਾਊਸ ਪ੍ਰਵਾਨਗੀ ਦਿੰਦਾ,
ਹਾਂਜੀ। ਹੂੰ
ਉਹ ਕਿਹੜੇ ਮਤੇ ਨਾਲ ਪ੍ਰਵਾਨਗੀ ਲਈ?
ਹੂੰ
ਹੁਣ ਗੁਰਬਚਨ ਇਹ ਵੀ ਦੱਸਦੇ, ਮੈਂ ਹੁਣ ਉਹਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਤੇ ਨਹੀਂ ਜਾਣਾ ਚਾਹੁੰਦਾ। ਉਹਨੂੰ ਪਤਾ ਹੈਗਾ ਇਹ ਪ੍ਰੋਸੈਸ ਕਿਵੇਂ ਹੁੰਦਾ। ਬੰਦਾ ਜਿਹੜਾ ਰੱਖਿਆ ਗਿਆ ਵਾ, ਸਾਲ ਦੀ ਸਵਾ ਕਰੋੜ ਤਨਖਾਹ ਉਹ ਲੈਂਦਾ ਸੀ, ਉਹ ਬੰਦੇ ਦਾ ਅਪਰੂਵ ਕਿਹਨੇ ਕੀਤਾ? ਅਗਲੇ ਬੰਨੇ ਧਾਮੀ ਸਾਹਿਬ ਨੇ ਜੁਡੀਸ਼ੀਅਲ ਕੋਰਟ ਦੇ ਵਿੱਚ ਉਹਨੂੰ ਬਚਾਉਣ ਲਈ ਨੌ ਕਰੋੜ ਇਕਾਹਠ ਲੱਖ ਪੰਦਰਾਂ ਹਜ਼ਾਰ ਇੱਕ ਸੌ ਰੁਪਏ ਦਾ ਕੇਸ ਜਿਹੜਾ ਵਾ ਉਹ ਤੋਂ ਵਸੂਲੀ ਹੋਣੀ ਸੀ, ਉਹ ਕੇਸ ਡਿਫੈਂਡ ਕਰਨ ਲਈ ਪਾਇਆ। ਗੁਰਬਚਨ ਜੀ, ਇਹ ਦੱਸੋ ਜਰਾ, ਜੁਡੀਸ਼ੀਅਲ ਕੋਰਟ ਦੇ ਵਿੱਚ ਕੇਸ ਕਿਹਨੇ ਪਾਇਆ ਉਹਨੂੰ ਡਿਫੈਂਡ ਕਰਨ ਲਈ? ਅੰਦਰ ਦੇ ਬੰਦਿਆਂ ਨੇ ਪਾਇਆ ਕਿ ਬਾਹਰ ਦੇ ਬੰਦਿਆਂ ਨੇ ਪਾਇਆ? ਹੁਣ ਗੁਰਬਚਨ ਜੀ, ਮੇਰੀ ਤੁਹਾਡੀ ਗੱਲ ਜਿਹੜੀ ਹੋਊਗੀ ਨਾ ਕਿਸੇ ਵੀ ਟੌਪਿਕ ਤੇ, ਕਿਸੇ ਵੀ ਚੈਨਲ ਤੇ, ਉਹ 'ਚ ਦੋ ਲਫ਼ਜ਼ ਹੀ ਸਟ੍ਰੈਸ ਕਰਿਆ ਕਰਨੇ ਮੈਂ, ਅੰਦਰ ਤੇ ਬਾਹਰ। ਤੇ ਤੁਹਾਡੇ ਵੀ ਅੰਦਰ ਕੀ ਆ ਉਹ ਸਾਰਾ ਦੱਸੂ, ਤੇ ਬਾਹਰ ਤੁਸੀਂ ਕੀ ਕਰਦੇ ਜੇ ਉਹ ਦੱਸੋ।
ਪਰ ਇੱਕ ਸ਼੍ਰੋਮਣੀ ਕਮੇਟੀ ਨੂੰ ਸਿਸਟਮੈਟਿਕਲੀ ਤਰੀਕਾ ਨਹੀਂ ਬਣਾਉਣਾ ਚਾਹੀਦਾ? ਜਿਸ ਵੀ ਪਰਿਵਾਰ ਨੇ ਮੰਨ ਲਓ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈਣਾ ਆ, ਉਹ ਲਈ ਬਕਾਇਦਾ ਇੱਕ ਪ੍ਰੋਸੈਸ ਹੋਵੇ।
ਪ੍ਰੋਸੈਸ ਹੈਗਾ ਵਾ, ਦੋ ਕਿਸਮ ਦੇ ਪ੍ਰੋਸੈਸ ਹੈ। ਸ਼੍ਰੋਮਣੀ ਕਮੇਟੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੀ ਵੈਸੇ ਤੇ ਵੈਲ- ਮੁੱਲ ਕੋਈ ਨਹੀਂ ਹੁੰਦਾ, ਚਲੋ ਸੰਸਾਰਕ ਤੌਰ ਤੇ ਜਿਹੜਾ ਵੀ ਰੱਖਿਆ ਹੋਊਗਾ। ਹੁਣ ਇਹ ਦੱਸ ਦੇਣ ਵੀ ਕਿੰਨੇ ਕਿੰਨੇ ਲੱਖ 'ਚ ਬੀੜਾਂ ਵੇਚਦੇ ਆ। ਮੈਂ ਓਪਨ ਦੋਸ਼ ਲਾ ਰਿਹਾ, ਕਿੰਨੇ ਕਿੰਨੇ ਲੱਖ 'ਚ ਬੀੜਾਂ ਵੇਚਦੇ ਆ ਦੋ ਨੰਬਰ 'ਚ।
ਮਹਾਰਾਜ ਦੀਆਂ। ਅੱਛਾ।
ਮੈਂ ਬਲੈਕ 'ਚ ਦੱਸੇ ਨਹੀਂ ਵੀ ਕਾਰਡ ਸਰੂਪ ਬਲੈਕ 'ਚ ਛਪਾਏ।
ਹੂੰ
ਇਹ ਪ੍ਰੋਸੈਸ ਨੰਬਰ ਦੋ ਆ। ਪ੍ਰੋਸੈਸ ਨੰਬਰ ਇੱਕ ਇਹ ਆ ਕਿ ਜਿਹੜੀ ਕਿਸੇ ਬੰਦੇ ਨੇ ਬੀੜ ਲੈਣੀ ਹੈ, ਕੋਈ ਸੈਕਟਰੀ, ਚੀਫ ਸੈਕਟਰੀ, ਥੱਲੇ ਬੰਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਭਵਨ 'ਚ ਇੰਚਾਰਜ ਹੈ, ਉਹਨੂੰ ਫੋਨ ਕਰਦਾ ਵੀ ਆਹ ਸਲਿੱਪ ਬੰਦਾ ਲੈ ਕੇ ਆ ਰਿਹਾ, ਉਹਨੂੰ ਦਸ ਸਰੂਪ ਦੇ ਦਿਓ। ਉਹ ਬੰਦਾ ਉਹਨਾਂ ਤੋਂ ਸਲਿੱਪ ਲੈ ਲੈਂਦਾ।
ਕੋਈ ਪ੍ਰੋਸੈਸ ਨਹੀਂ।
ਨਹੀਂ, ਮੈਂ ਪ੍ਰੋਸੈਸ ਦੱਸ ਰਿਹਾ ਜਿਹੜਾ ਲੋਕਾਂ ਨੂੰ ਵਿਖਾਉਣ ਵਾਸਤੇ ਹੈ।
ਹੂੰ
ਉਹ ਬੰਦਾ ਸਲਿੱਪ ਐਂਟਰ ਕਰਦਾ, ਫਲਾਨਾ ਸਿੰਘ ਦਸ ਸਰੂਪ ਇੰਨੀ ਮਾਇਆ। ਹੁਣ ਇਹ ਘਪਲਾ ਕਿੱਥੋਂ ਫੜਿਆ ਗਿਆ? ਕਵਲਜੀਤ ਸਿੰਘ ਜਦੋਂ ਰਿਟਾਇਰ ਹੋਣਾ ਸੀਗਾ, ਉਹਦੀ ਰਿਟਾਇਰਮੈਂਟ ਤੋਂ ਦੋ ਮਹੀਨੇ ਪਹਿਲਾਂ ਜਿਹੜੀਆਂ ਬੀੜਾਂ ਗਈਆਂ ਵਾ ਉਹਨਾਂ ਦਾ ਲੈਜਰਾਂ ਦਾ ਇੰਦਰਾਜ ਔਰ ਜਿਹੜੇ ਬੀੜਾਂ ਦੇ ਪੈਸੇ ਜਮ੍ਹਾਂ ਹੋਏ ਆ ਉਹਦੀ ਐਂਟਰੀ ਉਹ ਮੈਚ ਨਹੀਂ ਕੀਤੀ। ਤਿੰਨ ਸੌ ਅਠਾਈ ਦੇ ਕਰੀਬ ਸਰੂਪਾਂ ਦੇ ਪੈਸੇ ਜਮ੍ਹਾਂ ਹੋਏ ਨਹੀਂ ਸੀ, ਕਿਸੇ ਪ੍ਰੋਸੈਸ ਵਿੱਚੋਂ ਆਏ ਨਹੀਂ ਸੀ।
ਹੁਣ ਗੁਰਬਚਨ ਜੀ ਦੱਸ ਦੇਣ ਇਹ ਅੰਦਰ ਦੀ ਕਿਹੜੀ ਗੇਮ ਹੈ। ਗੁਰਬਚਨ ਜੀ ਇਹ ਵੀ ਦੱਸ ਦੇਣ ਕਿ ਗਿਆਨੀ ਈਸ਼ਰ ਸਿੰਘ ਨੇ ਜਿਹੜੀ ਰਿਪੋਰਟ ਦਿੱਤੀ ਹੈ ਤਿੰਨ ਸੌ ਅਠਾਈ ਸਰੂਪਾਂ ਬਾਰੇ, ਉਸ ਰਿਪੋਰਟ 'ਚ ਲਿਖਿਆ ਵਾ ਕਿ ਜਦੋਂ ਅਸੀਂ ਚੈੱਕ ਕੀਤੇ ਪਬਲੀਕੇਸ਼ਨ ਵਿੰਗ ਦੇ ਵਿੱਚ ਗਠੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਬੰਨ੍ਹ ਕੇ ਰੱਖੇ ਤੇ ਉੱਤੇ ਮਿੱਟੀ ਜੰਮੀ
ਵਾਹਿਗੁਰੂ।
ਹੈ। ਕੋਈ ਜਵਾਬ? ਮੈਂ ਇੱਕੋ ਬੇਨਤੀ ਕਰਦਾ, ਬੀਇੰਗ ਸਿੱਖ, ਬੀਇੰਗ ਪੰਜਾਬੀ, ਸਾਰੇ ਭਾਈਚਾਰਿਆਂ ਦੇ ਲੋਕ ਗੁਰੂ ਗ੍ਰੰਥ ਸਾਹਿਬ ਦਾ ਬਹੁਤ ਸਤਿਕਾਰ ਕਰਦੇ। ਸਾਰੇ ਭਾਈਚਾਰਿਆਂ ਦੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਰਾਮਦਾਸ ਦੇ ਦਰਬਾਰ ਤੇ ਨਮਸਕਾਰ ਕਰਨ ਆਉਂਦੇ ਆ। ਸਾਰੇ ਭਾਈਚਾਰਿਆਂ ਦਾ ਅਕੀਦਾ ਵਾ, ਇਸ਼ਟ ਹੈ। ਔਰ ਇਹ ਮੁੱਦਾ ਇੰਨਾ ਨਾ ਭਖਾ ਲਿਓ ਆਪਣਾ ਸਾਰਾ ਕਰਤੂਤ ਤੁਹਾਡਾ ਲੋਕਾਂ ਦੀ ਕਚਹਿਰੀ 'ਚ ਭਾਂਡਾ ਐਡਾ ਨਾ ਫੁੱਟ ਜਾਵੇ ਕਿ ਲੋਕ ਛਿੱਤਰ ਲੈ ਕੇ ਤੁਹਾਨੂੰ ਭਜਾਉਣ।
ਹੂੰ।
ਮੈਂ ਉਹ ਸਪਸ਼ਟ ਗੱਲ ਕਰਤੀ ਹੈ, ਇਹ ਕੁਛ ਹੋਣਾ ਜੇ।
ਹੂੰ।
ਮੈਂ ਅਜੇ ਤੇ ਸ਼੍ਰੋਮਣੀ ਕਮੇਟੀ ਵਾਲਾ ਤੇ ਹੀ ਗੱਲ ਰੱਖੀ ਹੈ, ਕਿਉਂਕਿ ਇਹ ਜਿੰਨੇ ਮਰਜ਼ੀ ਪਰਦੇ ਪਾ ਲੈਣ। ਹੁਣ ਦੂਜੀ ਹੋਰ ਗੱਲ ਦੱਸਾਂ, ਜਿਹੜੀ ਕਿਤਾਬ ਇਹਨਾਂ ਛਾਪੀ ਸੀ ਉੱਨੀ ਸੌ ਨੜਿਨਵੇਂ 'ਚ, ਇਹ ਤਾਂ ਸਰਕਾਰ ਕੱਢ ਕੇ ਸਤਾਰਾਂ ਸਾਲ ਸਰਕਾਰ ਬਣਾ ਲਈ ਬੀਜੇਪੀ ਦੇ ਮੋਢਿਆਂ ਤੇ ਰੱਖ ਕੇ।
ਹੂੰ।
ਕੋਈ ਮੁੱਦਾ ਪੰਜਾਬ ਦਾ, ਆਰਥਿਕ ਮੁੱਦਾ, ਧਾਰਮਿਕ ਮੁੱਦਾ, ਸਿਆਸੀ ਮੁੱਦਾ ਕੋਈ ਪੁੱਟ ਅਪ ਕੀਤਾ ਨਾ ਬੀਜੇਪੀ ਨੂੰ?
ਕੁਛ ਵੀ ਨਹੀਂ
ਕੀਤਾ ਕੋਈ?
ਡਾਕਟਰ ਮਨਮੋਹਨ ਸਿੰਘ ਜੀ ਜਦੋਂ ਪ੍ਰਧਾਨ ਮੰਤਰੀ ਸੀ, ਉਹ ਕਹਿੰਦੇ ਮੇਰੇ ਕੋਲ ਚਾਹ ਸਮੋਸੇ ਖਾ ਕੇ ਚੱਲ ਜਾਂਦੇ, ਆਪਣੇ ਪਰਸਨਲ ਮੈਟਰ ਲੈ ਕੇ ਆਉਂਦੇ ਹੁੰਦੇ।
ਪਰਸਨਲ ਮੈਟਰ ਲੈ ਕੇ ਆਉਂਦੇ ਸੀ, ਅੰਬਾਲੇ ਤੱਕ ਗੱਲ ਨਹੀਂ ਸੀ ਕਰਦੇ। ਅੰਬਾਲੇ ਆ ਕੇ ਕਹਿੰਦੇ ਸੀਗੇ ਡਾਕਟਰ ਮਨਮੋਹਨ ਸਿੰਘ ਕਮਜ਼ੋਰ ਪ੍ਰਧਾਨ ਮੰਤਰੀ।
ਹੂੰ।
ਹੁਣ ਗੁਰਬਚਨ ਹੈ, ਤੂੰ ਕਿੰਨਾ ਕੁ ਮਜ਼ਬੂਤ ਹੈ?
ਹੂੰ।
ਉਹ ਕਮਜ਼ੋਰ ਪ੍ਰਧਾਨ ਮੰਤਰੀ ਹੈ ਜਿਹਦੀਆਂ ਡਿਗਰੀਆਂ ਇੱਕ ਸਲੇਟ ਤੇ ਪੜ੍ਹੀਆਂ ਨਹੀਂ ਜਾਂਦੀਆਂ, ਉਹਦੀਆਂ ਅਠਾਰਾਂ ਡਿਗਰੀਆਂ ਸੀ, ਇਹ ਛੇਵੀਂ ਫੇਲ ਹੈ।
ਹਾਂਜੀ। ਤੇ ਹੁਣ ਇੱਕ ਗੱਲ ਹੋਰ ਬੜੀ ਉੱਠ ਰਹੀ ਆ, ਕਹਿੰਦੇ ਕੋਹਲੀ ਤਾਂ ਰਿਟੈ- ਉਹ ਕੋਹਲੀ ਜੀ ਜਿਹੜੇ ਗ੍ਰਿਫਤਾਰ ਹੋਏ ਆ, ਤੇ ਕਹਿੰਦੇ ਪੰਜਾਬ ਸਰਕਾਰ ਸੁਖਬੀਰ ਬਾਦਲ ਨੂੰ ਵੀ ਹੱਥ ਪਾ ਸਕਦੀ ਹੁਣ।
ਦੇਖੋ ਸਰ, ਮੈਂ ਪੰਜਾਬ ਸਰਕਾਰ ਦੀ ਪਲੈਨਿੰਗ ਬਾਰੇ ਮੈਂ ਨਹੀਂ ਕੋਈ ਕਹਿ ਸਕਦਾ, ਮੈਂ ਉਹਨਾਂ ਦਾ ਨੁਮਾਇੰਦਾ ਨਹੀਂ, ਮੈਂ ਸਪੋਕਸਪਰਸਨ ਨਹੀਂ ਉਹਨਾਂ ਦਾ। ਪਰ ਮੈਂ ਤੁਹਾਨੂੰ ਪਹਿਲਾਂ ਹੀ ਇਸ਼ਾਰਾ ਦੇ ਦਿੱਤਾ ਸੀਗਾ, ਦਸੰਬਰ ਛੱਬੀ ਤੱਕ ਇਹ ਮੁੱਦਾ ਗਰਮ ਰਹੂਗਾ।
ਹਾਂਜੀ।
ਜੇ ਅਕਾਲੀ ਦਲ ਨੇ, ਸ਼੍ਰੋਮਣੀ ਕਮੇਟੀ ਨੇ, ਸਾਰਿਆਂ ਨੇ ਦਿਮਾਗ ਨਾ ਲਾਇਆ, ਇਹ ਤੁਹਾਨੂੰ ਸਿਆਸੀ ਬੰਦਾ ਤਾਂ ਸਿਆਸਤ ਕਰੂਗਾ, ਇਹ ਵੀ ਆਪਣੇ ਆਪ ਨੂੰ ਸਿਆਸੀ ਕਹਿੰਦੇ ਆ, ਧਾਰਮਿਕ ਤੇ ਹੈ ਨਹੀਂ ਗੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਮੈਂ ਇਸ ਗੱਲ ਤੇ ਡਿਟੇਲ 'ਚ ਨਹੀਂ ਜਾਂਦਾ, ਇਹਨਾਂ ਦੇ ਧਾਰਮਿਕ ਹੈ ਨਹੀਂ ਗੇ, ਇਹ ਸਿਆਸੀ ਆ।
ਹਾਂਜੀ।
ਤੇ ਪੰਜਾਬ ਸਰਕਾਰ ਵੀ ਸਿਆਸੀ, ਤੇ ਹਰ ਸਿਆਸੀ ਪਾਰਟੀ ਨੂੰ ਸਿਆਸਤ ਕਰਨ ਦਾ ਹੱਕ ਹੈ।
ਹਾਂਜੀ।
ਮੈਂ ਗੱਲ ਕਰ ਰਿਹਾ ਸੀ ਵੀ ਜਿਹੜੀ ਕਿਤਾਬ ਛਾਪੀ ਇਹਨਾਂ ਨੇ, ਗੁਰਬਚਨਾ ਕਹਿੰਦਾ ਅੰਦਰ ਦਾ ਹੇਰ ਫੇਰ ਹੈ। ਹੁਣ ਉਹ ਕਿਤਾਬ ਸਿੱਖੋਂ ਕਾ ਇਤਿਹਾਸ ਛਪੀ ਹੈ ਉੱਨੀ ਸੌ ਨੜਿਨਵੇਂ ਚ, ਤਿੰਨ ਸੌ ਕਾਪੀਆਂ ਛਪੀਆਂ। ਜਦੋਂ ਬਲਦੇਵ ਸਿੰਘ ਸਿਰਸਾ ਨੇ ਕੋਰਟ 'ਚ ਕੇਸ ਪਾਇਆ, ਸ਼ਿਕਾਇਤਾਂ ਵੀ ਕੀਤੀਆਂ, ਉਹ ਤੇ ਉਹ ਕਿਤਾਬ ਛਾਪਣ ਦੀ ਫਿਰ ਇਹਨਾਂ ਨੇ ਗਲਤੀ ਮੰਨੀ। ਮਤਾ ਨੰਬਰ ਦਸ ਜਨਰਲ ਹਾਊਸ ਤੇਈ ਗਿਆਰਾਂ ਦੋ ਹਜ਼ਾਰ ਸੱਤ ਨੂੰ ਕਿ ਕਿਤਾਬ ਛਾਪਣ ਦੀ ਅਸੀਂ ਗਲਤੀ ਮੰਨਦੇ ਹਾਂ, ਅਸੀਂ ਕਿਤਾਬ ਵਾਪਸ ਲੈਂਦੇ ਹਾਂ।
ਹੂੰ।
ਹੁਣ ਗੁਰਬਚਨ ਹੈ, ਤੂੰ ਦੱਸ, ਤੂੰ ਵੀ ਉਹਨਾਂ ਉਹਨਾਂ ਦਿਨਾਂ 'ਚ ਲਾਗੇ ਛਾਗੇ ਸੀ, ਹਰਿਮੰਦਰ ਸਾਹਿਬ ਦਾ ਗ੍ਰੰਥੀ ਹੋਏਗਾ, ਜੋ ਵੀ ਹੋਊਗਾ,
ਹੂੰ। ਹੂੰ ਹੈੱਡ ਗ੍ਰੰਥੀ ਹੋਣਗੇ, ਹੂੰ।
ਇਹ ਗੱਲ ਦਾ ਤੈਨੂੰ ਪਤਾ, ਤੂੰ ਇਹ ਗੱਲ ਲੁਕੋਈ ਹੈ ਤੇ ਮੈਂ ਇਹ ਗੱਲ ਲੋਕਾਂ ਨੂੰ ਦੱਸਤੀ।
ਇਹ ਪਿਆਰੇ ਲਾਲ ਗਰਗ ਜੀ ਨੇ ਮੁੱਦਾ।
ਇਹ ਗੱਲ ਬਲਦੇਵ ਸਿੰਘ ਸਿਰਸਾ ਜੀ ਦੀ ਪ੍ਰੈਸ ਕਾਨਫਰੰਸ ਤੋਂ ਨੋਟ ਕੀਤੀ।
ਅੱਛਾ।
ਹੁਣ ਇਹ ਦੱਸੋ, ਕਹਿੰਦੇ ਕਿਤਾਬ ਵਾਪਸ ਲੈਂਦੇ ਆ, ਔਰ ਕਿਤਾਬ ਜੇ ਕਹੀਏ ਵੀ ਇਹ ਕਿਤਾਬ ਕਿਹਨੇ ਛਾਪੀ ਹੈ, ਜਿਹੜੇ ਇਹਨਾਂ ਦੇ ਏਜੰਟ ਆਰਐਸਐਸ ਦੇ ਬੈਠੇ ਆ, ਇਤਿਹਾਸ ਨੂੰ ਮਲੀਆਮੇਟ ਕਰਨ ਵਾਲੇ, ਓਪਨ ਕਹਿ ਰਿਹਾ ਮੈਂ, ਸਤਾਹਠ ਹਜ਼ਾਰ ਸੱਤ ਸੌ ਸੈਂਤੀ ਰੁਪਏ ਦਾ ਬਿੱਲ ਬਣਿਆ ਕਿਤਾਬ ਦੀ ਛਪਾਈ ਦਾ। ਡੌਨ ਪ੍ਰੈਸ ਅੰਮ੍ਰਿਤਸਰ ਤੋਂ ਆ ਜਿਨ੍ਹਾਂ ਨੇ ਛਾਪੀ ਹੈ। ਉਹ ਹੁਣ ਸਾਹਮਣੇ ਆ ਕੇ ਬਿਆਨ ਦੇ ਦੇਣ ਵੀ ਇਹ ਕਿਤਾਬ ਦੀਆਂ ਤਿੰਨ ਸੌ ਕਾਪੀਆਂ ਅਸੀਂ ਛਾਪੀਆਂ, ਸਾਡੇ ਕੋਲ ਫਲਾਣੇ ਬੰਦੇ ਨੇ ਛਪਾਈ।
ਹਾਂਜੀ।
ਕਹਿਣ ਦਾ ਮਤਲਬ ਹੈ ਜਦੋਂ ਤੁਹਾਡਾ ਇੰਨਾ ਕੁਝ, ਤੁਹਾਡਾ ਇੰਨੀਆਂ ਤੁਹਾਡੀਆਂ ਗੜਬੜਾਂ ਵਾ, ਇੰਨਾ ਕੁਝ ਤੁਹਾਡਾ ਹੈਗਾ ਤੇ ਕਿੱਦਾਂ ਕਰੋਗੇ ਤੁਸੀਂ?
ਹਾਂਜੀ।
ਕਹਿੰਦੇ ਜੇ ਅੰਦਰ ਦੀਆਂ ਗੱਲਾਂ। ਹੁਣ ਜਦੋਂ ਅਵਤਾਰ ਸਿੰਘ ਮੱਕੜ ਪ੍ਰਧਾਨ ਸੀ, ਪੱਚੀ ਸਤੰਬਰ ਸੋਲਾਂ ਨੂੰ ਇਹਨਾਂ ਨੇ ਜਨਰਲ ਹਾਊਸ ਵਿੱਚ ਕਹਿੰਦੇ ਤਿੰਨ ਸੌ ਕਰੋੜ ਦਾ ਸਕੈਂਡਲ ਹੈ ਇੱਕ ਸ਼੍ਰੋਮਣੀ ਕਮੇਟੀ ਦਾ, ਉਹਦੇ ਬਾਰੇ ਇਹਨਾਂ ਨੇ ਆਪਣੇ ਹਾਊਸ 'ਚ ਗੱਲ ਕੀਤੀ, ਉਹਦੀ ਜਾਂਚ ਬਾਰੇ ਵੀ ਗੱਲ ਕੀਤੀ।
ਹੂੰ।
ਚਲੋ ਜਾਂਚ ਹੋਈ ਨਹੀਂ ਹੋਈ, ਮੈਂ ਇਹ ਗੱਲ ਇਹ ਕਰਨੀ ਚਾਹੁੰਦਾ ਵਾਂ ਵੀ ਤੁਸੀਂ ਜੋ ਕੁਝ ਐਕਚੁਅਲ 'ਚ ਹੋਇਆ, ਅਸੀਂ ਕਿਸੇ ਗੱਲ ਨਾਲ ਧਾਮੀ ਦੀ, ਜਥੇਦਾਰ ਦੀ ਕਿਸੇ ਗੱਲ ਦੇ ਨਾਲ ਸਹਿਮਤੀ ਨਹੀਂ ਗੀ, ਆਮ ਪਬਲਿਕ ਦੀ ਸਹਿਮਤੀ ਨਹੀਂ ਗੀ।
ਹਾਂਜੀ।
ਆਮ ਪਬਲਿਕ ਨੂੰ ਦੱਸੋ ਇਹ ਬੀੜਾਂ ਤੁਸੀਂ ਭੇਜੀਆਂ ਕਿੱਥੇ, ਕਿਹਨੂੰ ਕਿਹਨੂੰ ਗਈਆਂ, ਬਾਈ ਬਿੱਲ ਜਿਹੜੇ ਇਹਨਾਂ ਬੀੜਾਂ ਦੇ ਬਣੇ ਆ, ਜੋ ਮੈਂ YouTube ਤੋਂ ਸੁਣਿਆ, ਉਹ ਬਾਈ ਬਿੱਲ ਕਿਹੜੀਆਂ ਬਾਈ ਬੰਦਿਆਂ ਨੂੰ, ਕਿਹੜੀਆਂ ਫਰਮਾਂ ਨੂੰ, ਕਿਹੜੀਆਂ ਡੇਰਿਆਂ ਨੂੰ ਉਹ ਗਏ ਆ ਲੋਕੀ, ਕਿਉਂਕਿ ਲੋਕੀ ਸਤਿਕਾਰ ਕਰਦੇ ਆ, ਲੋਕੀ ਜਾਣਨ ਦਾ ਹੱਕ ਰੱਖਦੇ।
ਹਾਂਜੀ।
ਹਾਂਜੀ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਤੇ ਆਪਾਂ ਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਇਸ ਕੇਸ ਦੇ ਵਿੱਚ ਹੋਰ ਕੀ ਕੀ ਹੁੰਦਾ ਆ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ। ਧੰਨਵਾਦ।